ਇੱਕ ਸਾਡੀ ਰੁਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੁਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਡੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨੂੰ ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਖਤਰਨਾਕ ਹੋਵੇ ਸਕੀ ਮਾਮਲਾ ਸਰ ਸਰਚ ਕਰਨ ਪੁੰਚੋ ਅਹ ਨਹੀਂ ਜੀ ਇੱਕ ਸਾਡੀ ਰੁਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੁਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਰੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨਹੀਂ ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਖਤਰਨਾਕ ਹੋਵੇ ਇਸ ਕਰਕੇ ਸਿਰ ਰੁਟੀਨ ਦੇ ਵਿੱਚ ਅਸੀਂ ਸਾਰੀਆਂ ਨੇ ਬਾਈ ਨੇਮ ਚੈੱਕ ਕਰਦੇ ਹੁੰਦੇ ਲਿਸਟਾਂ ਇੱਕ ਸਾਡੀ ਰੁਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੁਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਰੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨੂੰ ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਖਤਰਨਾਕ ਹੋਵੇ ਸੱਕੀ ਮਾਮਲਾ ਸਨਸਟਚ ਕਰਨ ਪੁੰਚੋ ਅਹ ਨਹੀਂ ਜੀ ਇੱਕ ਸਾਡੀ ਰੂਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੂਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਰੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨਹੀਂ ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਖਤਰਾਕ ਹੋਵੇ ਇਸ ਕਰਕੇ ਸਿਰ ਰੁਟੀਨ ਦੇ ਵਿੱਚ ਅਸੀਂ ਸਾਰੀ ਉਹਨਾਂ ਦੀ ਬਾਈ ਨੇਮ ਚੈੱਕ ਕਰਦੇ ਹਾਂ ਲਿਸਟਾਂ 'ਚ ਇੱਕ ਸਾਡੀ ਰੁਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੁਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਡੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨੂੰ ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਖਤਰਨਾਕ ਹੋਵੇ ਸੱਕੀ ਮਾਮਲਾ ਸਰਚ ਕਰਨ ਪੁੱਛੋ ਅਹ ਨਹੀਂ ਜੀ ਇੱਕ ਸਾਡੀ ਰੁਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੁਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਰੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨਹੀਂ ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਖਤਰਨਾਕ ਹੋਵੇ ਇਸ ਕਰਕੇ ਸਿਰ ਰੁਟੀਨ ਦੇ ਵਿੱਚ ਅਸੀਂ ਸਾਰੀ ਉਹਨਾਂ ਦੀ ਬਾਈ ਨੇਮ ਚੈੱਕ ਕਰਦੇ ਹੁੰਦੇ ਹਾਂ ਲਿਸਟਾਂ ਤੇ ਇੱਕ ਸਾਡੀ ਰੁਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੁਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਰੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨਹੀਂ ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਖਤਰਨਾਕ ਹੋਵੇ ਸੱਕੀ ਮਾਮਲਾ ਸਰਚ ਕਰਨ ਪੁੰਚੋ ਅਹ ਨਹੀਂ ਜੀ ਇੱਕ ਸਾਡੀ ਰੁਟੀਨ ਮੈਟਰ ਹੈ ਜਿਹਦੇ ਵਿੱਚ ਅਸੀਂ ਸਰਚ ਕਰਦੇ ਹਾਂ ਸਾਡੇ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਰੁਟੀਨ ਦੇ ਵਿੱਚ ਅਸੀਂ ਇਹ ਸਾਰੇ ਡੇਰੇ ਜਾਂ ਹੋਰ ਕੋਈ ਸ਼ੱਕੀ ਜਗ੍ਹਾ ਜਿਹੜੀ ਨੇ ਉਹ ਦੇਖਦੇ ਰਹਿੰਦੇ ਹਾਂ ਤਾਂ ਕਿ ਕੋਈ ਇਹੋ ਜਿਹਾ ਐਲੀਮੈਂਟ ਸਾਡੇ ਵਿੱਚ ਨਾ ਆ ਜਾਏ ਜਿਹੜਾ ਸਾਡੇ ਦੇਸ਼ ਦੀ ਸੁਰੱਖਿਆ ਲਈ ਖਤਰਨਾਕ ਹੋਵੇ ਇਸ ਕਰਕੇ ਸਿਰ ਰੁਟੀਨ ਦੇ ਵਿੱਚ ਅਸੀਂ ਸਾਰੀ ਉਹਨਾਂ ਦੀ ਬਾਈ ਨੇਮ ਚੈੱਕ ਕਰਦੇ ਹੁੰਦੇ ਹਾਂ ਲਿਸਟਾਂ